ਮਾਡਲ alto ਆ ਜੀ ਇਹ।
ਜੀ।
ਤੇ ਪਾਸਿੰਗ ਇਹਦੀ ਉਨੱਤੀ ਤੱਕ ਜੀ।
ਠੀਕ ਹੈ ਜੀ।
L X I ਆ ਜੀ।
ਠੀਕ ਹੈ ਜੀ।
ਪਾਵਰ ਵਿੰਡੋਆਂ ਲੱਗੀਆਂ ਇਹਨੂੰ ਦੋ ਮੂਹਰੇ। ਇਹ ਦਸ ਮਾਡਲ alto ਆ ਗਈ।
ਠੀਕ ਹੈ ਜੀ।
ਇਹ ਪਹਿਲੇ ਨਾਂ ਦੀ ਆ ਵੀਰੇ।
ਜੀ।
L X I ਆ, ਬਾਰਾਂ ਮਾਡਲ ਆ ਵੀਰੇ।
ਹਾਂ, ਠੀਕ ਹੈ ਜੀ।
L X I ਆ ਵੀਰੇ।
ਜੀ ਦੋਸਤੋ, ਬਾਰਾਂ ਮਾਡਲ alto ਆ ਤੇ ਜੀ।
ਇਹ ਬਾਰਾਂ ਮਾਡਲ ਸਵਿਫਟ ਆ ਗਈ ਜੀ।
ਬਾਰਾਂ ਮਾਡਲ ਸਵਿਫਟ ਜੀ। ਹਾਂਜੀ ਦੋਸਤੋ, ਬਾਰਾਂ ਮਾਡਲ ਸਵਿਫਟ ਆ, ਗੱਡੀ ਇਹ ਵੀ ਸਾਫ ਸੁਥਰੀ ਆ।
ਦਸ ਮਾਡਲ ਆ ਵੀਰੇ।
ਦਸ ਮਾਡਲ ਹੈ।
ਹਾਂਜੀ।
ਇਹ ਵੀ ਮੋਗਾ ਨੰਬਰ ਹੈ ਜੀ।
ਇਹ ਵੀ ਮੋਗਾ ਨੰਬਰ ਹੈ।
ਠੀਕ ਹੈ ਜੀ।
ਸਵਿਫਟ ਤੇਰਾਂ ਮਾਡਲ ਆ ਵੀਰੇ।
ਦੋਸਤੋ, ਸਵਿਫਟ ਤੇਰਾਂ ਮਾਡਲ ਆ ਗਈ ਜੀ, ਦੇਖ ਸਕਦੇ ਆ। ਇਹ ਵੀ ਗੱਡੀ ਲੁਧਿਆਣੇ ਦਾ ਨੰਬਰ ਲੱਗਿਆ ਗੱਡੀ ਨੂੰ ਸਿਟੀ ਜੀ।
ਪੰਜ ਮਾਡਲ, ਪੱਚੀ ਤੱਕ ਪਾਸ ਆ ਵੀਰੇ ਇਹ।
ਜੀ, ਇਹ ਪੈਟਰੋਲ ਹੈ ਕਿ ਡੀਜ਼ਲ ਹੈ ਜੀ?
ਪੈਟਰੋਲ ਆ ਇਹ। C N G kit, electronic.
ਠੀਕ ਹੈ ਜੀ।
Swift ਉੱਨੀ ਮਾਡਲ, ਨਵੀਂ ਸ਼ੇਪ ਵਾਲੀ।
ਆ ਲਓ ਦੋਸਤੋ, ਉੱਨੀ ਮਾਡਲ ਆ ਗਈ ਨਵੀਂ ਸ਼ੇਪ ਵਾਲੀ, ਦੇਖ ਸਕਦੇ ਜੀ।
ਆਈ ਟਵੰਟੀ ਆ ਗਈ।
ਆਈ ਟਵੰਟੀ ਜੀ। ਕਿਆ ਮਾਡਲ ਹੈ ਜੀ ਇਹ?
ਇਹ ਪੰਦਰਾਂ ਮਾਡਲ ਆ ਜੀ, ਸਪੋਰਟਸ ਆਪਸ਼ਨਲ, ਪੁਸ਼ ਬਟਨ ਵਾਲੀ।
ਠੀਕ ਹੈ ਜੀ।
ਆ ਗਈ ਜੀ ਤੇਰਾਂ ਮਾਡਲ।
ਜੀ, ਨੰਬਰ ਕਿੱਥੋਂ ਦਾ ਜੀ ਇਹ?
ਇਹ ਕਪੂਰਥਲੇ ਦਾ ਵੀਰੇ।
ਕਪੂਰਥਲੇ ਦਾ ਜੀ।
ਪਹਿਲੇ ਨਾਂ ਦੀ।
ਜੀ।
ਅੱਗੇ ਆ ਗਈ ਜੀ ਟਾਟਾ ਵਾਲਿਆਂ ਦੀ ਟਿਆਗੋ, ਉੱਨੀ ਮਾਡਲ।
ਟਿਆਗੋ ਦੋਸਤੋ।
ਕਾਰ ਆ ਇਹ ਜੀ।
ਹਾਂਜੀ।
ਟੌਪ ਵਾਲਾ ਮਾਡਲ ਆ, ਪੁਸ਼ ਬਟਨ ਵਾਲੀ ਆ।
ਜੀ।
ਟਾਇਰ ਨਵੇਂ, ਡੀਜ਼ਲ 'ਚ ਬਹੁਤ ਵਧੀਆ ਕਾਰ, ਆਲ ਓਰੀਜਨਲ ਕਾਰ। ਇਹ ਇਟਿਓਸ ਆ ਜੀ, ਪੰਦਰਾਂ ਮਾਡਲ।
ਜੀ।
ਟੋਇਟਾ ਵਾਲਿਆਂ ਦੀ ਕਾਰ ਆ, ਡੀਜ਼ਲ 'ਚ ਕਾਰ ਆ ਇਹ ਜੀ।
ਜੀ ਜੀ। ਬਲੈਰੋ, ਇਹ ਮਾਡਲ ਹੈ ਜੀ ਇਹ?
ਬਾਰਾਂ ਮਾਡਲ ਆ ਵੀਰੇ।
ਜੀ।
ਅੱਗੇ ਬਰੀਜਾ ਆ ਗਈ ਵੀਰੇ।
ਹਾਂਜੀ, ਬਰੀਜਾ ਆ ਗਈ ਜੀ।
ਬਰੀਜਾ ਉੱਨੀ ਮਾਡਲ ਆ ਵੀਰੇ ਇਹ।
ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਉਣੀ ਆ ਛੋਟੇ ਬਜਟ ਤੋਂ ਲੈ ਕੇ ਵੱਡੇ ਬਜਟ ਤੱਕ ਗੱਡੀਆਂ, ਤੇ ਬਣੇ ਰਹੋ ਤੁਸੀਂ ਸਾਡੇ ਨਾਲ। ਹਾਂਜੀ ਦੋਸਤੋ, ਅੱਜ ਪਹੁੰਚੇ ਹਾਂ ਆਪਾਂ ਜਗਰਾਉਂ ਸਿਟੀ star car bazar ਦੇ ਵਿੱਚ ਤੇ ਆਪਾਂ ਕਰਦੇ ਹਾਂ ਗੱਲਬਾਤ। ਅੱਜ ਆਪਣੇ ਨਾਲ ਹੋਣਗੇ ਵੀਰ ਵਿਪਨ ਗੋਇਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਭਰਾ ਆਪਣੇ YouTube channel ਨੂੰ ਤੇ Facebook channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਪਾਂ ਵੀਡੀਓ ਦੀਆਂ ਡੇਲੀ ਤੋਂ ਡੇਲੀ ਵੀਡੀਓ ਆਪਣੇ ਤੁਹਾਡੇ ਕੋਲ ਤੱਕ ਪਹੁੰਚਦੀਆਂ ਰਹਿਣ। ਤੇ ਅੱਜ ਆਪਾਂ ਕਰਦੇ ਹਾਂ ਗੱਡੀਆਂ ਦੀ ਗੱਲਬਾਤ, ਤੇ ਆਓ ਮਿਲਦੇ ਹਾਂ ਵੀਰੇ ਹੁਣਾਂ ਨਾਲ ਤੇ ਗੱਡੀਆਂ ਦੀ ਲੈਂਦੇ ਹਾਂ ਡਿਟੇਲ। ਬਾਈ ਜੀ, ਕੀ ਹਾਲ ਹੈ ਜੀ?
ਕੀ ਹਾਲ ਆ ਵੀਰੇ?
ਹੋਰ ਬਾਈ ਜੀ, ਠੀਕ ਠਾਕ ਹੋ ਜੀ?
ਵਧੀਆ ਵਧੀਆ।
ਹਾਂਜੀ ਬਾਈ ਜੀ, ਇੱਕ ਤਾਂ ਆਪਣੀ ਲੋਕੇਸ਼ਨ ਦੱਸੋ ਜੀ ਸਭ ਤੋਂ ਪਹਿਲਾਂ।
ਇਹ ਆਪਣੀ ਜਗਰਾਉਂ ਆ ਜੀ, ਲੁਧਿਆਣਾ ਰੋਡ ਤੇ, ਮੇਨ ਜੀਟੀ ਰੋਡ ਤੇ, ਰੈੱਡ ਟੇਪ ਦੇ ਜਮਾਂ ਸਾਹਮਣੇ।
ਜੀ। ਠੀਕ ਹੈ ਜੀ। ਤੇ ਬਾਈ ਜੀ, ਆਪਣੇ ਕੋਲੇ ਗੱਡੀਆਂ ਦੀ ਸਟਾਰਟਿੰਗ ਕਿੱਥੋਂ ਕੁ ਤੋਂ ਹੋ ਜਾਂਦੀ ਹੈ?
ਆਪਣੇ ਤੋਂ ਜਿਵੇਂ alto ਆ ਜੀ, ਅੱਠ ਮਾਡਲ ਤੋਂ ਸਟਾਰਟ ਹੋ ਜਾਂਦੀ ਆ।
ਠੀਕ ਹੈ ਜੀ। ਜ਼ਿਆਦਾਤਰ ਭਰਾ ਆਪਣੇ alto ਜਾਂ ਸਵਿਫਟ ਦੇ ਹੀ।
alto, ਸਵਿਫਟ, ਆਈ ਟਵੰਟੀ ਸਾਰੇ ਬ੍ਰਾਂਡ ਹੀ ਆ ਆਪਣੇ ਕੋਲੇ।
ਹਾਂ, ਆਈ ਟਵੰਟੀ ਸਾਰੇ ਬ੍ਰਾਂਡ ਹੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਵੀ ਜਿਵੇਂ ਆਪਣੇ ਵੀਰੇ ਆਪਣੇ ਵੀਰ ਦੇਖਣ ਵਾਲੇ ਆ ਵੀਡੀਓ, ਤੇ ਉਹ ਆਪਣੇ ਤੇ ਕਿਵੇਂ ਟਰਸਟ ਪੈਦਾ ਕਰਨ, ਆਪਣੀ ਕਿਹੜੀ ਚੀਜ਼ ਖਾਸ ਆ?
ਆਪਣੀ ਫੁੱਲ ਗਾਰੰਟੀ ਹੋਊ, ਇੰਜਨ ਗੇਅਰ ਦੀ ਗਾਰੰਟੀ ਹੋਊ, ਐਕਸੀਡੈਂਟ ਕਾਰ ਦੀ ਗਾਰੰਟੀ ਹੋਊ।
ਠੀਕ ਹੈ ਜੀ। ਜੀ।
ਆਪਾਂ ਵਧੀਆ ਕਾਰਾਂ ਵੇਚਦੇ ਆ।
ਠੀਕ ਹੈ ਜੀ। ਦੋਸਤੋ, ਵੀਰੇ ਹੁਣਾਂ ਦੇ ਕਹਿਣ ਮੁਤਾਬਕ ਵੀ ਗੱਡੀ ਐਕਸੀਡੈਂਟਡ ਨਹੀਂ ਹੋਊਗੀ, ਰੰਗ ਪੇਂਟ ਦੀ ਜੈਨੂਅਨ ਹੋਊਗੀ ਤੇ ਸਾਰੇ ਕਾਹੇ ਦੀ ਆਲ ਪੇਪਰਾਂ ਦੀ, ਡਾਕੂਮੈਂਟਾਂ ਦੀ ਜ਼ਿੰਮੇਵਾਰੀ ਹੋਊਗੀ। ਤੇ ਆਓ ਆਪਾਂ ਦੇਖਦੇ ਹਾਂ ਗੱਡੀਆਂ ਦੀ ਤੇ ਨਾਲ ਪੁੱਛਾਂਗੇ ਬਾਈ ਹੁਣਾਂ ਤੋਂ ਰੇਟ।
ਹਾਂਜੀ।
ਤੇ ਉਦੋਂ ਬਾਅਦ ਆਪਾਂ ਵੀਰੇ ਉਹਨਾਂ ਤੋਂ ਆਫਰ ਵੀ ਲੈ ਕੇ ਜਾਵਾਂਗੇ। ਹਾਂਜੀ, ਸਟਾਰਟ ਕਿੱਥੋਂ ਕਰੋਗੇ ਜੀ? ਆਲਟੋ ਤੋਂ ਜੀ?
ਇਹ ਹਾਂਜੀ, ਆਲਟੋ ਜੀ, ਅੱਠ ਮਾਡਲ ਆਲਟੋ ਹੈ ਜੀ ਇਹ।
ਜੀ।
ਤੇ ਪਾਸਿੰਗ ਇਹਦੀ ਉਨੱਤੀ ਤੱਕ ਜੀ।
ਠੀਕ ਹੈ ਜੀ।
ਐਲ ਐਕਸ ਆਈ ਹੈ ਜੀ।
ਠੀਕ ਹੈ ਜੀ।
ਪਾਵਰ ਵਿੰਡੋਆਂ ਲੱਗੀਆਂ ਇਹਨੂੰ ਦੋ ਮੂਹਰੇ।
ਠੀਕ ਹੈ ਜੀ।
ਇਹ ਡੇਢ ਲੱਖ ਰੁਪਏ ਦੀ ਡਿਮਾਂਡ ਆ ਵੀਰੇ।
ਠੀਕ ਹੈ ਜੀ।
ਇਹ ਲੁਧਿਆਣਾ ਨੰਬਰ ਆ ਦੇਖੋ ਕਾਰ ਦਾ।
ਠੀਕ ਹੈ ਜੀ। ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ ਆਲਟੋ, ਗੱਡੀ ਸਾਰੀ ਦੋਸਤੋ ਜੈਨੂਅਨ ਆ ਤੇ ਸਾਫ ਸੁਥਰੀ ਆ, ਟਾਇਰ ਟੱਪਾ ਗੱਡੀ ਦਾ ਚੰਗਾ ਵਾ। ਬਾਈ ਹੁਣ ਰੇਟ ਆਪਾਂ ਨੂੰ ਦੱਸਿਆ ਅੱਠ ਲੱਖ ਰੁਪਈਆ, ਤੇ ਰੇਟ ਬਾਈ ਜੀ ਨੈਗੋਸ਼ੀਏਬਲ ਹੈ ਜੀ?
ਹਾਂਜੀ ਹਾਂਜੀ।
ਰੇਟ ਤੁਸੀਂ ਦੋਸਤੋ ਜਦੋਂ ਆਪਣੀ ਬੈਠ ਕੇ ਤੁਸੀਂ ਗੱਲਬਾਤ ਕਰੋਗੇ, ਗੱਡੀ ਤੁਹਾਡੇ ਪਸੰਦ ਆਊਗੀ, ਤੁਸੀਂ ਬੈਠ ਕੇ ਗੱਲਬਾਤ ਕਰ ਸਕਦੇ ਆ। ਤੇ ਬਾਈ ਜੀ, ਕਿਹੜੇ ਓਨਰ ਆ ਗੱਡੀ ਇਹ?
ਇਹ ਥਰਡ ਓਨਰ ਆ।
ਹਾਂ, ਥਰਡ ਓਨਰ ਆ ਜੀ।
ਹਾਂਜੀ।
ਤੇ ਇਹ ਗੱਡੀ ਦੀ ਫਾਈਨੈਂਸ ਤਾਂ ਨਹੀਂ ਹੋਣਾ?
ਇਹਦੇ ਨਹੀਂ ਹੋਣਾ।
ਇੱਥੇ ਨਹੀਂ ਹੋਣਾ ਜੀ।
ਹਾਂਜੀ।
ਇਹ ਤੋਂ ਦੂਜੀਆਂ ਗੱਡੀਆਂ ਜਿਹੜੀ ਉੱਚਾ ਮਾਡਲ ਆ?
ਦਸ ਮਾਡਲ ਤੋਂ ਲੈ ਕੇ ਫਾਈਨਾਂਸ ਹੋ ਜਾਂਦਾ।
ਠੀਕ ਹੈ ਜੀ।
ਇਹਦੀ ਇੰਸ਼ੋਰ ਪੂਰੇ ਸਾਲ ਦੀ ਪਈ ਹੈ।
ਠੀਕ ਹੈ ਜੀ। ਦੋਸਤੋ, ਇੱਕ ਸਾਲ ਦੀ ਇੰਸ਼ੋਰੈਂਸ ਪਈ ਆ, ਗੱਡੀ ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ ਤੁਸੀਂ। ਤੇ ਹਾਂਜੀ, ਅੱਗੇ ਕਿਹੜੀ ਆ ਜੀ? ਫੇਰ ਆਲਟੋ ਜੀ?
ਅੱਗੇ ਦਸ ਮਾਡਲ ਆਲਟੋ ਆ ਗਈ।
ਠੀਕ ਹੈ ਜੀ।
ਇਹ ਪਹਿਲੇ ਨਾਂ ਦੀ ਆ ਵੀਰੇ।
ਜੀ।
ਐਲ ਐਕਸ ਆਈ ਆ।
ਹਾਂਜੀ।
ਬਹੁਤ ਵਧੀਆ ਕਾਰ ਆ, ਇੱਕ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਹੈ ਜੀ।
ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਆਲਟੋ ਦਸ ਮਾਡਲ ਆ, ਗੱਡੀ ਸਾਰੀ ਦੋਸਤੋ ਜੈਨੂਅਨ ਆ। ਤੇ ਬਾਈ ਜੀ, ਕਿਹੜੇ ਓਨਰ ਆ ਜੀ?
ਪਹਿਲੇ, ਫਸਟ।
ਠੀਕ ਆ ਜੀ, ਫਸਟ ਓਨਰ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਟਾਇਰ ਟੱਪਾ ਗੱਡੀ ਦਾ ਜਿਹਾ ਪਿਆ ਵਾ, ਚੰਗੀ ਕੰਡੀਸ਼ਨ ਆ ਦੋਸਤੋ। ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਦੇਖ ਸਕਦੇ ਹੋ, ਇੰਟੀਰੀਅਰ ਗੱਡੀ ਦਾ ਵਧੀਆ ਲੱਗਿਆ। ਬਾਕੀ ਬਾਈ ਇਹ ਤੇ ਲੋਨ ਹੋ ਜਾਊਗਾ ਜੀ?
ਇਹਦੇ ਹੋ ਜਾਊਗਾ ਲੱਖ ਰੁਪਏ ਦਾ ਲੋਨ ਵੀਰੇ।
ਲੱਖ ਰੁਪਏ ਦਾ ਦੋਸਤੋ ਲੋਨ ਹੋ ਜਾਊਗਾ। ਤੇ ਬਾਕੀ ਤੁਸੀਂ ਬੈਠ ਕੇ ਬਾਈ ਹੁਣਾਂ ਨਾਲ ਗੱਲਬਾਤ ਕਰ ਸਕਦੇ ਆ। ਹਾਂਜੀ ਵੀਰੇ, ਫੇਰ ਆ ਗਈ ਆਲਟੋ।
ਹਾਂਜੀ।
ਹਾਂਜੀ।
ਇਹ ਬਾਰਾਂ ਮਾਡਲ ਆ ਵੀਰੇ।
ਠੀਕ ਹੈ ਜੀ।
ਐਲ ਐਕਸ ਆਈ ਆ ਵੀਰੇ।
ਜੀ। ਦੋਸਤੋ, ਬਾਰਾਂ ਮਾਡਲ ਆਲਟੋ ਆ, ਦੇਖ ਸਕਦੇ ਆ, ਐਲ ਐਕਸ ਆਈ ਆ, ਸਿਲਵਰ ਕਲਰ ਆ ਗੱਡੀ ਦਾ, ਦੇਖ ਸਕਦੇ ਆ। ਟਾਇਰ ਟੱਪਾ ਦੋਸਤੋ ਚੰਗਾ ਲੱਗਿਆ ਗੱਡੀ ਨੂੰ। ਤੇ ਅੱਗੇ ਤੁਸੀਂ ਇੰਟੀਰੀਅਰ ਚੈੱਕ ਕਰ ਲਓ। ਮੋਗਾ ਨੰਬਰ ਆਈ ਹੈ?
ਹੈ ਜੀ।
ਮੋਗਾ ਨੰਬਰ ਆ ਗੱਡੀ?
ਹਾਂਜੀ, ਮੋਗਾ ਨੰਬਰ।
ਠੀਕ ਹੈ ਜੀ। ਕਿੰਨੇ ਓਨਰ ਹੈ ਜੀ ਇਹ?
ਇਹ ਥਰਡ ਓਨਰ ਆ ਵੀਰੇ।
ਥਰਡ ਓਨਰ ਜੀ। ਤੇ ਡਿਮਾਂਡ ਜੀ ਇਹਦੀ?
ਇੱਕ ਲੱਖ ਸੱਤਰ ਹਜ਼ਾਰ ਰੁਪਏ।
ਇੱਕ ਲੱਖ ਸੱਤਰ ਹਜ਼ਾਰ ਮੌਕੇ ਤੇ ਜੀ।
ਮੌਕੇ ਤੇ ਕਰਾਂਗੇ ਮਾਣ ਤਾਨ ਜ਼ਰੂਰ।
ਠੀਕ ਹੈ ਜੀ। ਅੱਗੇ ਸਵਿਫਟ ਜੀ।
ਇਹ ਸਵਿਫਟ ਆ ਗਈ ਜੀ ਦਸ ਮਾਡਲ, ਦਸ ਮਾਡਲ ਆ ਵੀਰੇ।
ਦਸ ਮਾਡਲ।
ਹਾਂਜੀ।
ਇਹ ਵੀ ਮੋਗਾ ਨੰਬਰ ਹੈ ਜੀ?
ਇਹ ਵੀ ਮੋਗਾ ਨੰਬਰ ਹੈ।
ਠੀਕ ਹੈ ਜੀ। ਕਿਵੇਂ ਓਨਰ ਹੈ ਜੀ ਇਹ?
ਇਹ ਦੂਜੇ ਨਾਂ ਤੇ।
ਦੋਸਤੋ, ਦੂਜੇ ਨਾਂ ਦੀ ਕਾਰ ਆ, ਕਾਰ ਬਹੁਤ ਸਾਫ ਸੁਥਰੀ ਹੈ, ਦੇਖ ਸਕਦੇ ਹੋ ਮਾਡਲ ਦੇ ਹਿਸਾਬ ਨਾਲ। ਟਾਇਰ ਟੱਪਾ ਵੀ ਬਹੁਤ ਵਧੀਆ ਲੱਗਿਆ ਗੱਡੀ ਨੂੰ।
ਬਹੁਤ ਨਵੀਂ ਕਾਰ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਅੰਦਰੋਂ ਇੰਟੀਰੀਅਰ। ਇੰਜਨ ਗੇਅਰ ਵੱਲੋਂ ਫੁੱਲ ਗਾਰੰਟੀ, ਪੇਪਰ ਵਰਕ ਜੀ।
ਫੁੱਲ ਗਾਰੰਟੀ ਹੈ ਜੀ, ਫੁੱਲ ਫੁੱਲ ਫੁੱਲ।
ਇਹ ਤੇ ਵੀ ਹੋ ਜੂ ਲੋਨ?
ਇਹਤੇ ਵੀ ਹੋ ਜਾਊਗਾ। ਇਹਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਲੋਨ ਹੋ ਜਾਊਗਾ।
ਠੀਕ ਹੈ ਜੀ। ਦੋਸਤੋ, ਇੱਕ ਲੱਖ ਸੱਠ ਹਜ਼ਾਰ ਦਾ ਤੇ ਲੋਨ ਹੋ ਜਾਊਗਾ। ਤੇ ਬਾਈ ਜੀ, ਡਿਮਾਂਡ ਇਹਦੀ ਜੀ?
ਦੋ ਲੱਖ ਸੱਤਰ ਹਜ਼ਾਰ।
ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਲੱਖ ਰੁਪਇਆ ਦੇ ਕੇ ਗੱਡੀ ਲੈ ਕੇ ਜਾ ਸਕਦਾ ਜੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਜੀ।
ਇਹ ਬਾਰਾਂ ਮਾਡਲ ਸਵਿਫਟ ਆ ਗਈ ਜੀ,
ਬਾਰਾਂ ਮਾਡਲ ਸਵਿਫਟ ਜੀ। ਹਾਂਜੀ ਦੋਸਤੋ, ਬਾਰਾਂ ਮਾਡਲ ਸਵਿਫਟ ਆ, ਗੱਡੀ ਇਹ ਵੀ ਸਾਫ ਸੁਥਰੀ ਆ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ।
ਨਵੇਂ ਆ ਟਾਇਰ ਵੀਰੇ।
ਕਿਵੇਂ ਓਨਰ ਹੈ ਜੀ ਇਹ?
ਦੂਜੇ ਨਾਲ।
ਦੂਜੇ ਨਾਂ ਤੇ ਜੀ। ਦੋਸਤੋ, ਗੱਡੀ ਦਾ ਇੰਟੀਰੀਅਰ ਚੈੱਕ ਕਰ ਲਓ ਤੇ ਖੜਾਵਾ ਗੱਡੀ ਦਾ ਚੰਗਾ ਵਾ। ਲੁਧਿਆਣੇ ਦਾ ਨੰਬਰ ਲੱਗਿਆ ਗੱਡੀ ਨੂੰ ਜੀ। ਤੇ ਡਿਮਾਂਡ ਜੀ?
ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ।
ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਜੀ। ਤੇ ਮੌਕੇ ਤੇ ਹੀ ਮਾਨਤਾਨ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਲੋਨ ਇਹ ਤੇ ਕਿੰਨਾ ਹੋ ਜਾਊਗਾ ਜੀ?
ਇਹ ਤੇ ਹੋ ਜੂ ਵੀਰੇ ਢਾਈ ਲੱਖ ਰੁਪਏ ਦਾ ਲੋਨ।
ਢਾਈ ਲੱਖ ਰੁਪਏ ਦਾ ਲੋਨ ਹੁੰਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹਾਂਜੀ, ਅੱਗੇ ਕਿਹੜੀ ਆ ਗਈ ਆ? ਸਵਿਫਟ ਜੀ।
ਸਵਿਫਟ ਤੇਰਾਂ ਮਾਡਲ ਆ ਵੀਰੇ,
ਦੋਸਤੋ, ਸਵਿਫਟ ਤੇਰਾਂ ਮਾਡਲ ਆ ਗਈ ਜੀ, ਦੇਖ ਸਕਦੇ ਆ। ਇਹ ਵੀ ਗੱਡੀ ਲੁਧਿਆਣੇ ਦਾ ਨੰਬਰ ਲੱਗਿਆ ਗੱਡੀ ਨੂੰ, ਲਾਏ ਟਾਇਰ ਲੱਗਿਆ ਗੱਡੀ ਨੂੰ। ਤੇ ਇੰਟੀਰੀਅਰ ਗੱਡੀ ਨੂੰ ਦਿਖਾਉਂਦੇ ਆ ਤੁਹਾਨੂੰ। ਗੱਡੀ ਤੁਸੀਂ ਚੈੱਕ ਕਰੋ, ਗੱਡੀ ਸਾਫ ਸੁਥਰੀ ਆ, ਚੰਗੇ ਖੜਾਵੇ ਦੀ ਆ ਦੋਸਤੋ ਗੱਡੀ। ਤੇ ਲੁਧਿਆਣੇ ਦਾ ਨੰਬਰ ਆ ਜੀ। ਕਿਵੇਂ ਓਨਰ ਆ ਜੀ ਇਹ?
ਪਹਿਲੇ ਫਸਟ।
ਫਸਟ ਓਨਰ ਆ। ਕਈ ਵੀਰ ਕਹਿੰਦੇ ਫਸਟ ਓਨਰ ਵਾਲੀਆਂ ਗੱਡੀਆਂ ਹੋਣ ਤਾਂ ਉਹ ਦੇਖ ਸਕਦਾ। ਇੰਟੀਰੀਅਰ ਦੋਸਤੋ ਤੁਸੀਂ ਚੈੱਕ ਕਰੋ, ਇੰਟੀਰੀਅਰ ਵੀ ਬਹੁਤ ਵਧੀਆ ਲੱਗਿਆ ਗੱਡੀ ਨੂੰ। ਬਾਈ ਜੀ, ਰੇਟ ਹੈ?
ਸਵਾ ਚਾਰ ਲੱਖ ਰੁਪਈਆ।
ਸਵਾ ਚਾਰ ਲੱਖ ਰੁਪਈਆ ਜੀ। ਮੌਕੇ ਤੇ ਮਾਨਤਾਨ ਇਹਦਾ ਵੀ ਹੋ ਜਾਊਗਾ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਤੇ ਲੋਨ ਕਿੰਨਾ ਹੋ ਜੂ ਤੇ?
ਇਹ ਤੇ ਲੋਨ ਹੋ ਜੂ ਵੀਰੇ ਤਿੰਨ ਕੁ ਲੱਖ ਰੁਪਈਏ ਦਾ।
ਤਿੰਨ ਲੱਖ ਰੁਪਏ ਤੱਕ, ਠੀਕ ਹੈ ਜੀ। ਹਾਂਜੀ ਵੀਰੇ, ਅੱਗੇ ਕਿਹੜੀ ਹੈਗੀ ਜੀ?
ਅੱਗੇ ਆ ਗਈ ਵੀਰੇ Honda City,
ਹਾਂਜੀ, Honda City ਜੀ।
ਪੰਜ ਮਾਡਲ, ਪੱਚੀ ਤੱਕ ਪਾਸ ਆ ਵੀਰੇ ਇਹ।
ਜੀ, ਇਹ ਪੈਟਰੋਲ ਹੈ ਕਿ ਡੀਜ਼ਲ ਹੈ ਜੀ?
ਪੈਟਰੋਲ ਆ ਇਹ, ਸੀਐਨਜੀ ਕਿੱਟ ਇਲੈਕਟ੍ਰੋਨਿਕ ਲੱਗੀ ਵੀ ਹੈ।
ਠੀਕ ਹੈ ਜੀ। ਜੀ ਦੋਸਤੋ, ਗੱਡੀ ਦੇਖ ਸਕਦੇ ਹੋ ਤੁਸੀਂ, ਘੱਟ ਬਜਟ ਵਾਲੀ, ਟਾਇਰ ਟੱਪਾ ਗੱਡੀ ਨੂੰ ਚੰਗਾ, ਗੱਡੀ ਕੰਡੀਸ਼ਨ ਦੀ ਵੀ ਸਾਫ਼ ਆ। ਬਾਈ ਜੀ, ਕਿਵੇਂ ਓਨਰ ਆ ਇਹ?
ਇਹ ਤੀਜੇ ਵੀਰੇ।
ਪਾਸਿੰਗ ਹੋਊ ਇਹਦੀ?
ਪਾਸਿੰਗ ਹੈਗੀ ਹੈ ਵੀਰੇ।
ਠੀਕ ਹੈ ਜੀ। ਦੋਸਤੋ, ਇੰਟੀਰੀਅਰ ਚੈੱਕ ਕਰ ਸਕਦੇ ਹੋ ਤੁਸੀਂ। ਰੇਟ ਬਾਈ ਜੀ?
ਡੇਢ ਲੱਖ ਰੁਪਈਆ ਵੀਰੇ।
ਡੇਢ ਲੱਖ ਰੁਪਇਆ, ਮੌਕੇ ਤੇ ਘੱਟ ਵੱਧ ਹੋ ਜੂਗਾ ਨਾ ਜੀ।
ਹਾਂਜੀ ਹਾਂਜੀ।
ਅੱਗੇ ਕਿਹੜੀ ਆ ਗਈ ਜੀ? ਸਵਿਫਟ ਜੀ।
ਅੱਗੇ ਆ ਗਈ ਸਵਿਫਟ ਉੱਨੀ ਮਾਡਲ, ਨਵੀਂ ਸ਼ੇਪ ਵਾਲੀ।
ਆ ਲਓ ਦੋਸਤੋ, ਉੱਨੀ ਮਾਡਲ ਆ ਗਈ, ਨਵੀਂ ਸ਼ੇਪ ਵਾਲੀ, ਦੇਖ ਸਕਦੇ ਹੋ ਤੁਸੀਂ। ਚੰਗੀ ਕੰਡੀਸ਼ਨ ਦੀ ਗੱਡੀ ਆ, ਟਾਇਰ ਟੱਪਾ ਜਮਾ ਨਵਾਂ ਲੱਗਿਆ ਦੋਸਤੋ, ਬਾਕੀ ਪੂਰੀ ਸਾਫ ਸੁਥਰੀ ਆ। ਤੇ ਕਰੋ ਚੈੱਕ ਤੁਸੀਂ ਜੀ ਇੰਟੀਰੀਅਰ। ਬਾਈ, ਕਿਵੇਂ ਓਨਰ ਆਈ ਇਹ?
ਪਹਿਲੇ।
ਪਹਿਲੇ ਓਨਰ ਆਈ।
ਹਾਂਜੀ।
ਕੀ ਡਿਮਾਂਡ ਚਾਹੀਦੀ ਗੱਡੀ ਇਹ?
ਇਹ ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ।
ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਲੋਨ ਕਿੰਨਾ ਹੋ ਜੂ ਤੇ ਜੀ?
ਇਹ ਤੇ ਹੋ ਜੂ ਛੇ ਲੱਖ ਰੁਪਏ ਦਾ ਲੋਨ।
ਛੇ ਲੱਖ ਰੁਪਏ ਦਾ ਲੋਨ ਹੋ ਜੂ ਜੀ। ਸੱਤਰ ਹਜ਼ਾਰ ਰੁਪਏ ਦੇ ਕੇ ਗੱਡੀ ਲੈ ਕੇ ਜਾ ਸਕਦਾ ਹੈ ਜੀ।
ਲੈ ਹਾਂਜੀ।
ਹਾਂਜੀ, ਅੱਗੇ ਕਿਹੜੀ ਹੈਗੀ?
ਆਈ ਟਵੰਟੀ ਆ ਗਈ।
ਆਈ ਟਵੰਟੀ ਜੀ। ਕਿਆ ਮਾਡਲ ਹੈ ਜੀ ਇਹ?
ਇਹ ਪੰਦਰਾਂ ਮਾਡਲ ਆ ਜੀ, ਸਪੋਰਟਸ ਆਪਸ਼ਨਲ ਪੁਸ਼ ਬਟਨ ਵਾਲੀ, ਦੋਨੇ ਚਾਬੀਆਂ,
ਠੀਕ ਹੈ ਜੀ। ਜੀ
ਬਹੁਤ ਵਧੀਆ ਕਾਰ ਆ, ਟਾਇਰ ਨਵੇਂ ਬ੍ਰਾਂਡ ਨਿਊ,
ਦੋਸਤੋ, ਕੰਪਨੀ ਵਾਲੇ ਲਾਏ ਲੱਗਿਆ, ਟਾਇਰ ਜਮਾ ਨਵੇਂ ਲੱਗਿਆ ਗੱਡੀ ਨੂੰ, ਤੇ ਕੰਡੀਸ਼ਨ ਗੱਡੀ ਬਹੁਤ ਚੰਗੀ ਆ, ਸਾਫ ਸੁਥਰੀ ਆ। ਲੁਧਿਆਣੇ ਦਾ ਦੋਸਤੋ ਨੰਬਰ ਆ। ਕਿਵੇਂ ਓਨਰ ਹੈ ਜੀ ਗੱਡੀ ਇਹ?
ਦੂਜੇ ਨਾਂ ਤੇ।
ਦੂਜੇ ਨਾਂ ਦੀ ਗੱਡੀ ਆ। ਮਾਡਲ ਕਿਹੜਾ ਸੀਗਾ ਜੀ?
ਪੰਦਰਾਂ।
ਪੰਦਰਾਂ ਮਾਡਲ। ਤੇ ਤੁਸੀਂ ਦੋਸਤੋ ਇੰਟੀਰੀਅਰ ਗੱਡੀ ਦਾ ਕਰੋ ਚੈੱਕ, ਬਹੁਤ ਵਧੀਆ ਇੰਟੀਰੀਅਰ ਲੱਗਿਆ ਗੱਡੀ ਨੂੰ। ਦੋਸਤੋ, ਜੇ ਕਿਸੇ ਭਰਾ ਨੂੰ ਗੱਡੀ ਕੋਈ ਵੀ ਪਸੰਦ ਆਉਂਦੀ ਆ, ਵੀਰੇ ਹੁਣਾਂ ਦਾ ਆਪਾਂ ਨੰਬਰ ਸਕਰੀਨ ਤੇ ਵੀ ਚਲਾਵਾਂਗੇ, ਨੰਬਰ ਆਪਾਂ ਤੁਹਾਨੂੰ ਬੋਲ ਕੇ ਵੀ ਦੱਸ ਦਾਂਗੇ, ਤੁਸੀਂ ਵੀਰੇ ਹੁਣਾਂ ਨਾਲ ਗੱਲਬਾਤ ਕਰ ਲਿਓ। ਕਿਵੇਂ ਵੀ ਤੁਹਾਡੇ ਗੱਲਬਾਤ ਸੈੱਟ ਆਉਂਦੀ ਆ, ਤੁਸੀਂ ਵੀਰੇ ਹੁਣਾਂ ਦਾ ਰੇਟ ਕਰ ਸਕਦੇ ਆ ਜਾਇਜ਼। ਤੇ ਹਾਂਜੀ ਬਾਈ ਜੀ, ਕੀ ਡਿਮਾਂਡ ਤੇ ਗੱਡੀ ਇਹ ਜੀ?
ਇਹਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ।
ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਜੀ।
ਹਾਂਜੀ,
ਤੇ ਇਹਤੇ ਲੋਨ ਕਿੰਨਾ ਹੋ ਜੀ?
ਇਹ ਤੇ ਹੋ ਜੂ ਸਾਢੇ ਚਾਰ ਲੱਖ ਰੁਪਏ ਦਾ ਲੋਨ।
ਸਾਢੇ ਚਾਰ ਲੱਖ ਦਾ। ਠੀਕ ਹੈ ਜੀ। ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਅੱਗੇ ਰਿਟੇਜ ਆ ਗਈ ਜੀ ਤੇਰਾਂ ਮਾਡਲ,
ਜੀ, ਨੰਬਰ ਕਿੱਥੋਂ ਦਾ ਜੀ ਇਹ?
ਇਹ ਕਪੂਰਥਲੇ ਦਾ ਵੀਰੇ, ਪਹਿਲੇ ਨਾਂ ਦੀ ਕਾਰ ਆ, ਇੰਸ਼ੋਰ ਪੂਰੇ ਸਾਲ ਦੀ ਪਈ ਆ, ਟਾਇਰ ਨਵੇਂ ਆ, ਸਾਰੀ ਓਰੀਜਨਲ ਦੀ ਗਾਰੰਟੀ ਆ।
ਕਪੂਰਥਲੇ ਦਾ ਜੀ। ਹਾਂਜੀ, ਠੀਕ ਹੈ ਜੀ। ਦੋਸਤੋ, ਲੈ ਬਾਈ ਹੁਣਾਂ ਨੇ ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਦਿੱਤੀ ਆਪਾਂ ਨੂੰ, ਤੇ ਗੱਡੀ ਬਾਕੀ ਖੜਾਵੇ ਦੀ ਚੰਗੀ ਆ ਦੋਸਤੋ, ਗੱਡੀ ਕੰਡੀਸ਼ਨ ਦੀ ਵੀ ਚੰਗੀ ਆ, ਟਾਇਰ ਟੱਪਾ ਵੀ ਬਹੁਤ ਵਧੀਆ ਲੱਗਿਆ ਗੱਡੀ ਨੂੰ। ਤੇ ਤੁਸੀਂ ਬਾਕੀ ਇੰਟੀਰੀਅਰ ਦੇਖ ਲਓ, ਇੰਟੀਰੀਅਰ ਵੀ ਗੱਡੀ ਦਾ ਸਾਫ ਸੁਥਰਾ ਦੋਸਤੋ ਲੱਗਿਆ। ਬਾਈ ਜੀ, ਕੀ ਡਿਮਾਂਡ ਚਾਹੀਏ?
ਤਿੰਨ ਲੱਖ ਰੁਪਏ ਡਿਮਾਂਡ ਆ।
ਤਿੰਨ ਲੱਖ ਰੁਪਏ ਜੀ। ਤੇ ਇਹ ਤੇ ਲੋਨ ਕਿੰਨਾ ਹੋ ਜੂ?
ਇਹ ਤੇ ਹੋ ਜੂ ਦੋ ਤੋਂ ਢਾਈ ਦੇ ਵਿੱਚ ਵਿੱਚ ਲੋਨ ਹੋ ਜੂ।
ਢਾਈ ਲੱਖ ਦੇ ਵਿੱਚ ਵਿੱਚ ਹੋ ਜੂਗਾ, ਹਨਾ ਜੀ।
ਹਾਂਜੀ ਹਾਂ।
ਠੀਕ ਆ ਜੀ। ਹਾਂਜੀ, ਅੱਗੇ ਕਿਹੜੀ ਆ ਗਈ?
ਅੱਗੇ ਆ ਗਈ ਜੀ ਟਾਟਾ ਵਾਲਿਆਂ ਦੀ ਟਿਆਗੋ ਉੱਨੀ ਮਾਡਲ।
ਟਿਆਗੋ ਦੋਸਤੋ ਉੱਨੀ ਮਾਡਲ ਆ ਗਈ, ਲੁਧਿਆਣਾ ਨੰਬਰ ਆ ਗੱਡੀ ਨੂੰ।
ਹਾਂਜੀ,
ਕਿਵੇਂ ਓਨਰ ਆ ਜੀ?
ਇਹ ਦੂਜੇ ਨੇ
ਦੂਜੇ ਓਨਰ ਆ। ਦੋਸਤੋ, ਗੱਡੀ ਸਾਫ ਸੁਥਰੀ ਆ, ਚੰਗੀ ਕੰਡੀਸ਼ਨ ਦੀ ਆ, ਟਾਇਰ ਟੱਪਾ ਗੱਡੀ ਨੂੰ ਵਧੀਆ ਲੱਗਿਆ। ਉੱਨੀ ਮਾਡਲ ਆ ਬਾਈ ਹੁਣਾਂ ਨੇ ਦੱਸਿਆ। ਤੇ ਕੀ ਡਿਮਾਂਡ ਚਾਹੀਦੀ ਗੱਡੀ ਇਹ?
ਸਾਢੇ ਤਿੰਨ ਲੱਖ ਰੁਪਏ ਡਿਮਾਂਡ,
ਸਾਢੇ ਤਿੰਨ ਲੱਖ ਰੁਪਈਆ। ਲੋਨ ਇਹ ਤੇ ਕਿੰਨਾ ਹੋ ਜੂ?
ਇਹ ਤੇ ਹੋ ਜੂ ਢਾਈ ਲੱਖ ਰੁਪਏ।
ਢਾਈ ਲੱਖ ਤੱਕ ਲੋਨ ਹੋ ਜੂ। ਇਹ ਕਿਹੜੀ ਪੈਟਰੋਲ ਹੈ ਜੀ ਡੀਜ਼ਲ?
ਡੀਜ਼ਲ ਆ ਵੀਰੇ।
ਡੀਜ਼ਲ ਆ ਜੀ। ਦੋਸਤੋ, ਗੱਡੀ ਦਾ ਇੰਟੀਰੀਅਰ ਚੈੱਕ ਕਰੋ ਤੁਸੀਂ, ਚੰਗੇ ਇੰਟੀਰੀਅਰ ਦੀ ਗੱਡੀ ਆ। ਤੇ ਦੋਸਤੋ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਗੱਡੀਆਂ ਤੁਹਾਨੂੰ ਹੋਰ ਵੀ ਬਹੁਤ ਘੈਂਟ ਘੈਂਟ ਦਿਖਾਉਣੀਆਂ। ਆਓ ਆਪਾਂ ਕਰਦੇ ਹਾਂ ਗੱਲਬਾਤ ਤੇ ਗੱਡੀਆਂ ਦੇਖਦੇ ਹਾਂ। ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣੀ ਸਪੋਰਟ ਹੋ ਸਕੇ। ਹਰੇਕ ਤੁਹਾਨੂੰ ਕਾਰ ਬਾਜ਼ਾਰ ਦੀ ਵੀਡੀਓ ਦਿਖਾਵਾਂਗੇ, ਹਰੇਕ ਤਰ੍ਹਾਂ ਦੀ ਗੱਡੀ ਦਿਖਾਵਾਂਗੇ, ਤੁਹਾਨੂੰ ਤੁਹਾਡੇ ਬਜਟ ਵਾਲੀਆਂ ਗੱਡੀਆਂ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਹਾਂਜੀ ਬਾਈ ਜੀ।
ਇਹ ਇਟਿਓਸ ਆ ਜੀ ਪੰਦਰਾਂ ਮਾਡਲ, ਟੋਇਟਾ ਵਾਲਿਆਂ ਦੀ ਕਾਰ ਆ, ਡੀਜ਼ਲ ਚ ਕਾਰ ਆ ਇਹ ਜੀ।
ਜੀ ਜੀ ਜੀ।
ਦੋਸਤੋ, ਗੱਡੀ ਪੂਰੀ ਕੋਕਾ ਪੀਸ ਕਹਿ ਸਕਦੇ ਆ ਤੁਸੀਂ। ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਲਾਏ ਟਾਇਰ ਬਹੁਤ ਚੰਗੇ ਲੱਗੇ ਆ, ਗੱਡੀ ਕੰਡੀਸ਼ਨ ਚੰਗੀ ਆ, ਦੇਖ ਸਕਦੇ ਆ ਤੁਸੀਂ। ਬਾਈ ਜੀ, ਮਾਡਲ ਕਿਹੜਾ ਜੀ ਇਹ?
ਪੰਦਰਾਂ ਵੀਰੇ।
ਪੰਦਰਾਂ ਮਾਡਲ ਆ ਦੋਸਤੋ। ਕਿਵੇਂ ਓਨਰ ਆ ਜੀ?
ਦੂਜੇ ਨਾਂ ਤੇ ਆ ਵੀਰੇ।
ਗੱਡੀ ਦੂਜੇ ਨਾਂ ਤੇ ਆ ਜੀ। ਬਾਕੀ ਗੱਡੀ ਦਾ ਇੰਟੀਰੀਅਰ ਦੇਖ ਸਕਦੇ ਹੋ ਤੁਸੀਂ। ਡਿਮਾਂਡ ਬਾਈ ਜੀ?
ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਜੀ।
ਹਾਂਜੀ ਹਾਂਜੀ, ਮੌਕੇ ਤੇ ਜ਼ਰੂਰ ਮਾਨ ਕਰਾਂਗੇ।
ਤੇ ਬਾਈ ਜੀ, ਇਹ ਲੋਨ ਇਹ ਤੇ ਕਿੰਨਾ ਹੋ ਜੂ?
ਇਹ ਤੇ ਹੋ ਜੂ ਚਾਰ ਲੱਖ ਰੁਪਏ ਦਾ ਲੋਨ।
ਚਾਰ ਲੱਖ ਤੱਕ ਹੋ ਜੂ ਲੋਨ ਜੀ।
ਹਾਂਜੀ।
ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਅੱਗੇ ਆ ਗਈ ਜੀ ਨਿਸਾਨ ਵਾਲਿਆਂ ਦੀ ਸੰਨੀ।
ਸੰਨੀ।
ਪਹਿਲੇ ਨਾਂ ਦੀ ਕਾਰ ਆ ਇਹ ਜੀ।
ਹਾਂਜੀ।
ਟੌਪ ਵਾਲਾ ਮਾਡਲ ਆ, ਪੁਸ਼ ਬਟਨ ਵਾਲੀ ਆ।
ਜੀ।
ਟਾਇਰ ਨਵੇਂ, ਡੀਜ਼ਲ 'ਚ ਬਹੁਤ ਵਧੀਆ ਕਾਰ, ਆਲ ਓਰੀਜਨਲ ਕਾਰ ਆ ਜੀ।
ਠੀਕ ਹੈ ਜੀ। ਮਾਡਲ ਕਿਹੜਾ ਜੀ ਇਹ?
ਇਹ ਬਾਰਾਂ ਮਾਡਲ ਆ ਵੀਰੇ।
ਬਾਰਾਂ ਮਾਡਲ ਆ ਜੀ। ਠੀਕ ਹੈ ਜੀ। ਦੋਸਤੋ, ਗੱਡੀ ਚੰਗੀ ਸਾਫ ਸੁਥਰੀ ਹੈ, ਦੇਖ ਸਕਦੇ ਆ ਤੁਸੀਂ, ਤੇ ਆਲ ਓਰੀਜਨਲ ਆ। ਤੇ ਬਾਕੀ ਇੰਟੀਰੀਅਰ ਗੱਡੀ ਦਾ ਤੁਸੀਂ ਚੈੱਕ ਕਰ ਸਕਦੇ ਆ, ਇੰਟੀਰੀਅਰ ਪੂਰਾ ਵਧੀਆ ਲੱਗਿਆ ਗੱਡੀ ਨੂੰ।
ਟੌਪ ਮਾਡਲ, ਪੁਸ਼ ਬਟਨ।
ਬਾਈ ਜੀ, ਡਿਮਾਂਡ ਇਹਦੀ?
ਇਹਦੀ ਤਿੰਨ ਲੱਖ ਰੁਪਏ ਡਿਮਾਂਡ।
ਤਿੰਨ ਲੱਖ ਰੁਪਏ ਦੋਸਤੋ ਡਿਮਾਂਡ ਆ। ਬਾਕੀ ਮੌਕੇ ਤੁਹਾਡਾ ਮਾਣ ਤਾਣ ਹੋ ਜਾਊਗਾ ਜਿੰਨਾ ਵੀ ਹੋ ਸਕਦਾ। ਬੈਠ ਕੇ ਤੁਸੀਂ ਭਾਜੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ। ਬਾਈ ਜੀ, ਲੋਨ ਇਹ ਤੇ ਕਿੰਨਾ ਹੋ ਜੂ?
ਇਹ ਤੇ ਹੋ ਜੂ ਦੋ ਲੱਖ ਰੁਪਏ ਦਾ ਲੋਨ।
ਦੋ ਲੱਖ ਦਾ ਲੋਨ ਹੋ ਜਾਊਗਾ ਜੀ। ਹਾਂਜੀ, ਅੱਗੇ ਦੋਸਤੋ ਆ ਗਈ ਬਲੈਰੋ। ਇਹ ਮਾਡਲ ਆ ਜੀ ਇਹ?
ਬਾਰਾਂ ਮਾਡਲ ਆ ਵੀਰੇ।
ਜੀ ਦੋਸਤੋ, ਬਾਰਾਂ ਮਾਡਲ ਆ, ਟਾਇਰ ਟੱਪਾ ਚੰਗਾ ਲੱਗਿਆ, ਲਾਏ ਲੱਗੇ ਹੋਏ ਆ ਗੱਡੀ ਨੂੰ, ਦੇਖ ਸਕਦੇ ਹੋ ਤੁਸੀਂ।
ਬੇਸ ਲੱਗੀ ਹੈ ਵਿੱਚ, ਐਂਪ ਵੂਫਰ ਲੱਗਿਆ।
ਐਂਪੂਫਰ ਲੱਗਿਆ। ਇਹ ਚੰਗੇ ਸ਼ੌਂਕੀ ਬੰਦੇ ਕੋਲ ਗੱਡੀ ਆਈ ਲੱਗਦੀ ਆ, ਦੇਖ ਸਕਦੇ ਹੋ ਤੁਸੀਂ ਗੱਡੀ। ਬਾਕੀ ਤੁਸੀਂ ਬਾਹਰੋਂ ਕੰਡੀਸ਼ਨ ਗੱਡੀ ਦੀ ਦੇਖ ਸਕਦੇ ਆ, ਤੇ ਬਾਕੀ ਅੰਦਰੋਂ ਤੁਸੀਂ ਇੰਟੀਰੀਅਰ ਦੇਖੋ ਗੱਡੀ ਦਾ।
ਬਹੁਤ ਨਵੀਂ ਇੰਟੀਰੀਅਰ, ਅੰਦਰੋਂ ਦਿਖਾਓ, ਅੰਦਰੋਂ ਵੀ ਬਹੁਤ ਕਾਰ।
ਹਾਂਜੀ ਬਾਈ ਜੀ, ਇੰਟੀਰੀਅਰ ਕਰੋ ਚੈੱਕ ਗੱਡੀ ਦਾ, ਬਹੁਤ ਵਧੀਆ ਇੰਟੀਰੀਅਰ ਲੱਗਿਆ ਗੱਡੀ ਨੂੰ। ਬਾਈ ਜੀ, ਕੀ ਡਿਮਾਂਡ ਆ ਜੀ ਇਹਦੀ?
ਇਹਦੀ ਸਾਢੇ ਚਾਰ ਲੱਖ ਰੁਪਏ ਡਿਮਾਂਡ ਆ।
ਸਾਢੇ ਚਾਰ ਲੱਖ ਰੁਪਇਆ ਦੋਸਤੋ ਡਿਮਾਂਡ ਆ ਗੱਡੀ ਦੀ। ਤੇ ਬਾਈ ਜੀ, ਲੋਨ ਕਿੰਨਾ ਹੋ ਜੀ ਇਹ ਤੇ?
ਇਹਦੇ ਹੋ ਜੂ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ।
ਠੀਕ ਆ, ਸਾਢੇ ਤਿੰਨ ਲੱਖ ਰੁਪਏ ਦੇ ਨੇੜੇ ਦੋਸਤੋ ਤੁਹਾਡਾ ਇਹਦੇ ਲੋਨ ਹੋ ਜਾਊਗਾ ਗੱਡੀ ਦੇ। ਤੇ ਹਾਂਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਕਰੇਟਾ।
ਹਾਂਜੀ, ਕਰੇਟਾ।
ਹਾਂਜੀ।
ਇਹ ਅਠਾਰਾਂ ਮਾਡਲ ਆ ਵੀਰੇ।
ਠੀਕ ਹੈ ਜੀ।
ਟੌਪ ਵਾਲਾ ਮਾਡਲ ਆ, ਪੁਸ਼ ਬਟਨ ਆ, ਦੋਨੇ ਚਾਬੀਆਂ, ਅੱਸੀ ਹਜ਼ਾਰ ਚੱਲੀ ਕੰਪਨੀ ਰਿਕਾਰਡ ਨਾਲ।
ਜੀ। ਜੀ।
ਇਹਦੀ ਕੰਪਨੀ ਇੰਨੀ ਉਹ ਵਾਰੰਟੀ ਆ ਵੀਹ ਹਜ਼ਾਰ ਕਿਲੋਮੀਟਰ ਤੱਕ ਇਹਨੂੰ ਜੇ ਕੁਝ ਹੁੰਦਾ ਇੰਜਨ ਗੇਅਰ ਨੂੰ, ਕੰਪਨੀ ਫ੍ਰੀ ਆਫ ਕਾਸਟ, ਕੋਈ ਲੇਬਰ ਨਹੀਂ, ਕੋਈ ਖਰਚਾ ਨਹੀਂ, ਕੰਪਨੀ ਠੀਕ ਕਰਕੇ ਦਊ।
ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ, ਕੰਪਨੀ ਦੀ ਗਾਰੰਟੀ ਪਈ ਆ ਹਲੇ, ਤੇ ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਲੁਧਿਆਣਾ ਨੰਬਰ ਆ ਗੱਡੀ, ਦੇਖ ਸਕਦੇ ਆ ਤੁਸੀਂ। ਟਾਇਰ ਟੱਪਾ ਵੀ ਬਹੁਤ ਚੰਗਾ ਲੱਗਿਆ ਇਹਨੂੰ। ਤੇ ਬਾਈ ਜੀ, ਡਿਮਾਂਡ ਇਹਦੀ?
ਇਹਦੀ ਨੌ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ।
ਨੌ ਲੱਖ ਨੱਬੇ ਹਜ਼ਾਰ ਰੁਪਇਆ ਗੱਡੀ ਦੀ ਡਿਮਾਂਡ ਆ। ਬਾਕੀ ਮੌਕੇ ਦੋਸਤੋ ਮਾਣ ਤਾਣ ਤੁਹਾਡਾ ਹੋ ਜਾਊਗਾ ਜਿੰਨਾ ਵੀ ਹੋ ਸਕਦਾ ਹੋਇਆ। ਤੇ ਬਾਕੀ ਵੀਰੇ ਹੁਣਾਂ ਨਾਲ ਗੱਲਬਾਤ ਕਰ ਲਿਓ ਤੁਸੀਂ।
ਅੱਗੇ ਬਰੀਜਾ ਆ ਗਈ ਵੀਰੇ।
ਹਾਂਜੀ, brezza ਆ ਗਈ ਜੀ।
brezza ਉੱਨੀ ਮਾਡਲ ਆ ਵੀਰੇ ਇਹ।
ਜੀ
ਜ਼ੈਡ ਡੀ ਆਈ ਆ, ਪਹਿਲੇ ਨਾਂ ਤੇ ਆ।
ਜੀ ਠੀਕ ਹੈ ਜੀ।
ਬਹੁਤ ਵਧੀਆ ਕਾਰ ਆ ਵੀਰੇ।
ਆ ਦੋਸਤੋ, ਤੁਸੀਂ ਦੇਖ ਸਕਦੇ ਆ ਗੱਡੀ ਪਹਿਲੇ ਓਨਰ ਆ, ਚੰਗੀ ਕੰਡੀਸ਼ਨ ਦੀ ਆ ਗੱਡੀ। ਇਹ ਨੰਬਰ ਕਿੱਥੋਂ ਦਾ ਜੀ ਇਹਨੂੰ?
ਇਹ ਖੰਨੇ ਦਾ ਨੰਬਰ ਆ, ਪੀਬੀ ਛੱਬੀ,
ਦੋਸਤੋ, ਖੰਨੇ ਦਾ ਨੰਬਰ ਲੱਗਿਆ ਗੱਡੀ ਨੂੰ, ਪਹਿਲੇ ਨਾਂ ਤੇ ਆ, ਜੈਡੀ ਮਾਡਲ ਆ।
ਪਹਿਲੇ ਨਾਂ ਤੇ, ਜ਼ੈਡ ਡੀ ਆਈ ਮਾਡਲ ਆ ਇਹਦੇ ਵਿੱਚ।
ਗੱਡੀ ਦਾ ਖੜਾਵਾ ਦੇਖ ਸਕਦੇ ਆ, ਇੰਟੀਰੀਅਰ ਗੱਡੀ ਦਾ ਤੁਹਾਨੂੰ ਦਿਖਾ ਦਿੰਦੇ ਆ। ਇੰਟੀਰੀਅਰ ਗੱਡੀ ਨੂੰ ਬਹੁਤ ਵਧੀਆ ਲੱਗਿਆ, ਚੈੱਕ ਕਰੋ ਤੁਸੀਂ। ਤੇ ਬਾਕੀ ਡਿਮਾਂਡ ਬਾਈ ਉਹਨਾਂ ਤੋਂ ਪੁੱਛ ਲੈਂਦੇ। ਬਾਈ ਜੀ ਡਿਮਾਂਡ ਜੀ?
ਨੌ ਲੱਖ ਰੁਪਏ ਡਿਮਾਂਡ ਆ ਵੀਰੇ।
ਨੌ ਲੱਖ ਰੁਪਏ ਦੋਸਤੋ ਡਿਮਾਂਡ ਆ ਗੱਡੀ ਦੀ। ਬਾਕੀ ਮੌਨ ਪੈਣ ਤੁਹਾਡਾ ਹੋ ਜਾਊਗਾ ਜੀ। ਤੇ ਲੋਨ ਕਿੰਨਾ ਕੁ ਹੋ ਜੂ ਜੀ?
ਇਹ ਤੇ ਹੋ ਜੂ ਵੀਰੇ ਸੱਤ ਤੋਂ ਸਾਢੇ ਸੱਤ ਲੱਖ ਦੇ ਲੁੱਤੇ।
ਸਾਢੇ ਸੱਤ ਲੱਖ ਤੱਕ ਦੋਸਤੋ ਲੋਨ ਹੋ ਜਾਊਗਾ। ਬਾਕੀ ਜਿਹੜਾ ਰੇਟ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦਾ ਉਸ ਹਿਸਾਬ ਨਾਲ ਵੀਰੇ ਉਹਨਾਂ ਨਾਲ ਬੈਠ ਕੇ ਗੱਲਬਾਤ ਕਰ ਸਕਦੇ ਆ। ਵੀਰੇ, ਆਪਣੇ ਕੋਲ ਹਰੇਕ ਟਾਈਮ ਗੱਡੀਆਂ ਕਿੰਨੀਆਂ ਕੁ ਹੁੰਦੀਆਂ?
ਵੀਹ ਪੱਚੀ ਕਾਰਾਂ ਵੀਰੇ ਹਾਂ ਅਵੇਲੇਬਲ ਹੁੰਦੀਆਂ ਹੀ ਹੁੰਦੀਆਂ ਵੀਰੇ।
ਵੀਹ ਪੱਚੀ ਗੱਡੀਆਂ ਰਹਿੰਦੀਆਂ ਹੀ ਆ। ਠੀਕ ਹੈ ਜੀ। ਤੇ ਬਾਈ ਜੀ, ਇੱਕ ਤੁਸੀਂ ਨੰਬਰ ਬੋਲ ਦਿਓ ਜੀ।
ਮੇਰਾ ਨਾਂ ਹੈਗਾ ਜੀ ਵਿਪਨ ਗੋਇਲ, ਨੰਬਰ ਹੈਗਾ ਮੇਰਾ ਨੌਂ ਅੱਠ ਸੱਤ ਅੱਠ ਦੋ ਜ਼ੀਰੋ ਜ਼ੀਰੋ ਪੰਜ ਨੌਂ ਇੱਕ, ਅਠਾਨਵੇਂ ਸੱਤ ਬਿਆਸੀ ਜ਼ੀਰੋ ਜ਼ੀਰੋ ਪੰਜ ਇਕਾਨਵੇਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜੀ ਜੀ ਦੋਸਤੋ, ਨੰਬਰ ਤੁਸੀਂ ਨੋਟ ਕਰ ਲਓ, ਆਪਾਂ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ। ਵੀਰੇ ਹੁਣਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ, ਜਿਵੇਂ ਵੀ ਤੁਹਾਡੀ ਠੀਕ ਰਹਿੰਦੀ ਹੈ ਗੱਲ, ਉਸ ਹਿਸਾਬ ਨਾਲ ਤੁਸੀਂ ਗ- ਬੈਠ ਕੇ ਗੱਲਬਾਤ ਕਰ ਸਕਦੇ ਆ। ਮਿਲਦੇ ਆ ਕਿਤੇ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਈ ਜੀ ਤੁਹਾਡਾ ਵੀ ਜੀ।
ਧੰਨਵਾਦ।
ਠੀਕ ਹੈ ਜੀ।